ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਆਸਾ ਰਾਗ ਦੇ ਵਿੱਚ ਬਾਣੀ ਚੱਲ ਰਹੀ ਹੈ, ਸ਼ਬਦ ਚੱਲ ਰਹੇ ਹਨ। ਪਾਤਸ਼ਾਹ ਜੀ ਦੇ 11 ਸ਼ਬਦ ਸੰਪੂਰਨ ਹੋਏ ਹਨ। 428 ਅੰਗ ਤੇ ਪਾਤਸ਼ਾਹ ਜੀ ਦਾ ਇਹ ਅਗਲਾ ਸ਼ਬਦ ਸੁਭਾਇਮਾਨ ਹੈ। ਆਓ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਆਸਾ ਮਹੱਲਾ ਤੀਜਾ। ਅੰਮ੍ਰਿਤ ਜਿਨਾ ਚਾਖਿਓਨ, ਰਸ ਆਇਆ ਸਹਿਜ ਸੁਭਾਏ। ਸੱਚਾ ਬੇਪਰਵਾਹ ਹੈ, ਤਿਸ ਨੂੰ ਤਿਲ ਨਾ ਤਮਾਏ। ਧੰਨ ਧੰਨ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਸ਼ਬਦ ਦੀ ਰਮਤਾ ਕਰਦੇ ਹੋਏ ਬਚਨ ਕਰ ਰਹੇ ਹਨ। ਅੰਮ੍ਰਿਤ ਜਿਨਾ ਚਾਖਿਓਨ, ਰਸ ਆਇਆ ਸਹਿਜ ਸੁਭਾਏ। ਮਹਾਰਾਜ ਜੀ ਕਹਿੰਦੇ, ਜਿਨ੍ਹਾਂ ਜਗਿਆਸੂਆਂ ਨੇ, ਗੁਰਸਿੱਖਾਂ ਨੇ, ਪਿਆਰਿਆਂ ਨੇ, ਸਖੀਆਂ ਸਹੇਲੀਆਂ ਨੇ ਉਹ ਸੱਚੇ ਅੰਮ੍ਰਿਤ ਨੂੰ ਚਖਣਾ ਕੀਤਾ, ਨਾਮ ਰੂਪੀ ਅੰਮ੍ਰਿਤ ਨੂੰ। ਮਹਾਰਾਜ ਜੀ ਕਹਿੰਦੇ, ਰਸ ਆਇਆ ਸਹਿਜ ਸੁਭਾਏ। ਮਹਾਰਾਜ ਜੀ ਕਹਿੰਦੇ, ਫਿਰ ਇਹਦੇ ਵਿੱਚੋਂ ਸਹਿਜੇ ਸਹਿਜੇ ਬ੍ਰਹਮ ਰਸ ਦੀ ਪ੍ਰਾਪਤੀ ਹੁੰਦੀ ਹੈ।
ਅੰਮ੍ਰਿਤ ਰੂਪੀ ਨਾਮ ਜਿਨ੍ਹਾਂ ਪ੍ਰਾਣੀਆਂ ਨੇ, ਗੁਰਸਿੱਖਾਂ ਨੇ ਮਹਾਰਾਜ ਜੀ ਕਹਿੰਦੇ ਚਖਣਾ ਕੀਤਾ, ਉਹਨਾਂ ਨੇ ਇਹਨਾਂ ਦੇ ਇਸ ਨਾਮ ਦੇ ਵਿੱਚੋਂ ਹੀ, ਨਾਮ ਰਸ ਦੇ ਵਿੱਚੋਂ ਹੀ ਆਨੰਦ ਲਿਆ। ਕਿਉਂਕਿ ਜਿਵੇਂ ਜਿਵੇਂ ਮਨੁੱਖ ਬਾਣੀ ਨੂੰ ਪੜ੍ਹਦਾ, ਬਾਣੀ ਨੂੰ ਪੜ੍ਹਨ ਦੇ ਨਾਲ, ਵਿਚਾਰਨ ਦੇ ਨਾਲ ਇਹਦੇ ਵਿੱਚੋਂ ਨਾਮ ਰਸ ਦੀ ਪ੍ਰਾਪਤੀ ਹੁੰਦੀ ਹੈ। ਮਹਾਰਾਜ ਜੀ ਬਚਨ ਕਰਦੇ ਹਨ, ਸੱਚਾ ਬੇਪਰਵਾਹ ਹੈ ਤਿਸਨੂੰ ਤਿਲ ਨਾ ਤਮਾਏ। ਤੇ ਮਹਾਰਾਜ ਜੀ ਕਹਿੰਦੇ ਬਾਪੂ ਮਾਲਕ ਹਰੀ ਪ੍ਰਭੂ ਬੇਪਰਵਾਹ ਹੈ। ਸੱਚਾ ਮਾਲਕ ਹੈ ਜਿਹੜਾ ਪ੍ਰਭੂ, ਉਹ ਬੇਪਰਵਾਹ, ਤਿਸ ਨੂੰ ਤਿਲ ਨਾ ਤਮਾਏ। ਤੇ ਮਹਾਰਾਜ ਜੀ ਕਹਿੰਦੇ ਉਹਨੂੰ ਤਿਲ ਜਿੰਨਾ ਵੀ ਹੰਕਾਰ ਨਹੀਂ ਹੈ, ਤਿਲ ਜਿੰਨਾ ਵੀ। ਅਸੀਂ ਮਾੜਾ ਜਿਹਾ ਕੰਮ ਕਰਕੇ ਹੰਕਾਰ ਕਰਦੇ ਹਾਂ ਨਾ ਜ਼ਿੰਦਗੀ ਵਿੱਚ, ਹਉਮੈ ਹੰਕਾਰ ਦੇ ਨਾਲ ਉਹ ਮਾਲਕ ਤੋਂ ਦੂਰ ਹੋ ਜਾਂਦੇ ਹਾਂ। ਪਰ ਦੇਖੋ ਮਹਾਰਾਜ ਜੀ ਕਹਿੰਦੇ, ਗੁਰੂ ਅਮਰਦਾਸ ਜੀ ਕਹਿੰਦੇ, ਸੱਚਾ ਜਿਹੜਾ ਮਾਲਕ ਹੈ ਨਾ ਸਾਡਾ ਪਰਮਾਤਮਾ ਹਰੀ ਪ੍ਰਭੂ, ਉਹ ਇਸ ਗੱਲ ਤੋਂ ਬੇਪਰਵਾਹ ਹੈ। ਉਹ ਤਿਸ ਨੂੰ ਤਿਲ ਨਾ ਤਮਾਏ। ਮਹਾਰਾਜ ਜੀ ਕਹਿੰਦੇ ਉਹ ਤਿਲ ਜਿੰਨਾ ਵੀ, ਮਹਾਰਾਜ ਜੀ ਕਹਿੰਦੇ ਉਹਦੇ ਅੰਦਰ ਹਉਮੈ ਨਹੀਂ, ਹੰਕਾਰ ਨਹੀਂ, ਉਹ ਸਭ ਕੁਛ ਕਰਨਹਾਰ ਵੀ ਹੈ, ਸਮਰੱਥ ਵੀ ਹੈ, ਤੇ ਉਹਦੇ ਨਾਲ ਉਹ ਬੇਪਰਵਾਹ ਵੀ ਹੈ। ਅੰਮ੍ਰਿਤ ਸੱਚਾ ਵਰਸਦਾ ਗੁਰਮੁਖਾਂ ਮੁਖ ਪਾਏ। ਤੇ ਮਹਾਰਾਜ ਜੀ ਕਹਿੰਦੇ ਅੰਮ੍ਰਿਤ ਜਿਹੜਾ ਉਹ ਸਦਾ ਹੀ ਵਰਸਦਾ, ਨਾਮ ਰੂਪੀ ਅੰਮ੍ਰਿਤ, ਪਰ ਉਹਨੂੰ ਵਿਰਲਾ ਕੋਈ ਚੱਖਦਾ ਅੰਮ੍ਰਿਤ ਨੂੰ। ਕਹਿੰਦੇ ਗੁਰਮੁਖਾਂ ਦੇ ਮੁਖ ਵਿੱਚ ਮਹਾਰਾਜ ਅੰਮ੍ਰਿਤ ਪਾਉਂਦੇ ਹਨ। ਇਹ ਨਾਮ ਰੂਪੀ ਅੰਮ੍ਰਿਤ ਗੁਰਮੁਖਾਂ ਦੇ ਮੁਖ ਦੇ ਵਿੱਚ, ਭਗਤਾਂ ਦੇ, ਗੁਰਸਿੱਖਾਂ ਦੇ ਮੁਖ ਵਿੱਚ ਪਾਣਾ ਕਰਦੇ ਹਨ। ਉਹ ਨਾਮ ਰੂਪੀ ਅੰਮ੍ਰਿਤ ਸਦਾ ਹੀ ਵਰਸਦਾ ਹੈ। ਅੰਮ੍ਰਿਤ ਸੱਚਾ ਮਹਾਰਾਜ ਜੀ ਕਹਿੰਦੇ ਸਦਾ ਵਰਸਦਾ ਹੈ, ਗੁਰਮੁਖਾਂ ਮਨ ਪਾਏ। ਉਹ ਸੱਚਾ ਜਿਹੜਾ ਅੰਮ੍ਰਿਤ ਹੈ, ਨਾਮ ਹੈ, ਉਹ ਸਦਾ ਹੀ ਮਾਲਕ ਗੁਰਸਿੱਖਾਂ ਦੇ ਮੁਖ ਵਿੱਚ ਪਾਉਣਾ ਕਰਦੇ ਹਨ। ਮਨ ਸਦਾ ਹਰਿਆਵਲਾ ਸਹਿਜੇ ਹਰ ਗੁਣ ਗਾਏ। ਫਿਰ ਮਹਾਰਾਜ ਜੀ ਕਹਿੰਦੇ ਹਰਾ ਭਰਾ ਹੁੰਦਾ ਮਨ। ਜਿਵੇਂ ਬਾਹਰੋਂ ਮੀਂਹ ਪੈਂਦਾ ਨਾ, ਵਰਖਾ ਹੁੰਦੀ ਹੈ, ਤੇ ਬਾਹਰੋਂ ਦੇਖੋ ਹਰਿਆਵਲ ਹੋ ਜਾਂਦੀ ਹੈ, ਬਨਸਪਤੀ ਖਿੜ ਜਾਂਦੀ ਹੈ, ਫਲ ਬੂਟੇ। ਸਾਵਣ ਦਾ ਮਹੀਨਾ ਹੁੰਦਾ ਨਾ, ਉਦੋਂ ਮੀਂਹ ਪੈਂਦੇ ਹਨ, ਵਰਖਾ ਹੁੰਦੀ ਹੈ। ਤੇ ਜਾਂ ਦੇਖੋ ਹੁਣ ਬਸੰਤ ਦੀ ਰੁੱਤ ਚੱਲ ਰਹੀ ਹੈ, ਇਹਦੇ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਸਾਨੂੰ ਸੰਬੋਧਨ ਕਰਦੇ ਹਨ ਮਹਾਰਾਜ ਜੀਵਾਂ ਨੂੰ, ਉਹਦੇ ਨਾਲ ਨਾਲ ਰੁੱਤ ਦੀ ਗੱਲ ਕਰਦੇ ਹਨ। ਕਹਿੰਦੇ ਬਸੰਤ ਚੜ੍ਹਿਆ ਫੁੱਲੀ ਬਨਰਾਏ, ਜੀ ਜੰਤ ਫੁੱਲੇ ਹਰ ਗੁਣ ਗਾਏ। ਹਰ ਜੀ ਕਹਿੰਦੇ ਜਿਵੇਂ ਬਾਹਰੋਂ ਬਸੰਤ ਦੇ ਮਹੀਨੇ ਵਿੱਚ ਬਨਸਪਤੀ ਖਿੜਦੀ ਹੈ ਨਾ, ਫੁੱਲ ਬੂਟੇ ਹੁਣ ਬਹੁਤ ਖਿੜਦੇ ਹਨ ਇਸ ਮਹੀਨੇ 'ਚ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਗੁਰਸਿੱਖ ਦਾ ਮਨ ਜਦੋਂ ਗੁਰਸਿੱਖ ਦੇ ਮੁਖ ਵਿੱਚ ਅੰਮ੍ਰਿਤ ਰੂਪੀ ਬਾਣੀ ਪੈਂਦੀ ਹੈ ਤੇ ਉਹ ਮਨ ਦੇ ਉੱਤੇ ਅਸਰ ਕਰਦੀ ਹੈ, ਮਨ ਹਰਿਆ ਭਰਿਆ ਹੋ ਜਾਂਦਾ, ਖਿੜ ਜਾਂਦਾ ਹੈ। ਮੌਲੀ ਧਰਤੀ ਮੌਲਿਆ ਆਕਾਸ਼, ਮਹਾਰਾਜ ਜੀ ਬਚਨ ਕਰਦੇ ਹਨ। ਇਸੇ ਤਰ੍ਹਾਂ ਇਹ ਮਨ ਖਿੜਿਆ ਜਾਂਦਾ ਹੈ, ਹਰਿਆ ਭਰਿਆ ਹੋ ਜਾਂਦਾ, ਸਹਿਜੇ ਹਰ ਗੁਣ ਗਾਏ। ਫਿਰ ਸਹਿਜ ਅਵਸਥਾ ਵਿੱਚ ਮਨੁੱਖ ਗੁਣ ਗਾਉਂਦਾ, ਉਹਦੇ ਹੁਰਨਿਆਂ ਤੋਂ ਰਹਿਤ ਉਹਨੂੰ ਧਿਆਉਣਾ ਕਰਦਾ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ, ਮਨਮੁਖ ਸਦਾ ਦੁਹਾਗਣੀ ਦਰ ਖੜੀਆਂ ਬਿਲ ਲਾਏ। ਪਰ ਮਹਾਰਾਜ ਜੀ ਦੇਖੋ ਅੱਗੋਂ ਵਿਸ਼ਰਾਮ ਦੇ ਕੇ ਅਗਲੀ ਤੁਕ ਵਿੱਚ ਮਹਾਰਾਜ ਜੀ ਮਨਮੁਖ ਦੀ ਗੱਲ ਕਰਦੇ ਹਨ। ਕਹਿੰਦੇ ਮਨਮੁਖ ਜਿਹੜਾ ਉਹ ਸਦਾ ਹੀ ਦੁਖੀ ਹੁੰਦਾ ਹੈ। ਦੁਹਾਗਣੀ ਤੋਂ ਭਾਵ ਦੁਖੀ ਹੋਣਾ, ਭਾਗਹੀਣ ਬਣਨਾ, ਔਗਣਹਾਰੀ ਔਗਣਾਂ ਨੂੰ ਇਕੱਤਰ ਕਰਦਾ। ਮਨਮੁਖ ਸਦਾ ਦੁਹਾਗਣੀ ਦਰ ਖੜਿਆ। ਮਹਾਰਾਜ ਜੀ ਕਹਿੰਦੇ ਮਨਮੁਖ ਆਦਮੀ ਭਾਵੇਂ ਉਹਦੇ ਦਰ ਦੇ ਉੱਤੇ ਆ ਵੀ ਜਾਵੇ ਨਾ, ਉਹਦੇ ਘਰ ਵਿੱਚ, ਉਹਦੇ ਚਰਨਾਂ ਵਿੱਚ, ਮਹਾਰਾਜ ਜੀ ਕਹਿੰਦੇ ਫਿਰ ਵੀ ਉਹ ਸੜਦਾ ਬਲਦਾ ਰਹਿੰਦਾ। ਮਨਮੁਖ ਆਦਮੀ ਨਾ ਜਿਹੜਾ ਉਹ ਫਿਰ ਵੀ ਉਸੇ ਤਰ੍ਹਾਂ ਹੀ ਰਹਿੰਦਾ, ਬਿਲ ਲਾਉਂਦਾ ਰਹਿੰਦਾ, ਅੰਦਰੋਂ ਚਰਲਾਉਂਦਾ ਰਹਿੰਦਾ। ਦੇਖਦੇ ਆ ਨਾ ਮਨਮੁਖ ਜਦੋਂ ਕੋਈ ਇੱਕ ਸਤਿਗੁਰੂ ਦੇ ਚਰਨਾਂ ਵਿੱਚ ਆਉਂਦਾ, ਉਹਦਾ ਸੁਭਾਅ ਥੋੜ੍ਹਾ ਬਦਲਦਾ। ਉਸੇ ਤਰ੍ਹਾਂ ਹੀ ਉਹ ਦੁਖੀ ਹੁੰਦਾ ਜਾਂ ਕਿਸੇ ਨੂੰ ਮਾੜੇ ਬੋਲ ਬੋਲ ਦਿੰਦਾ ਹੈ, ਮੁਖ ਚੋਂ ਜੀਭਾ ਤੋਂ ਮਾੜੇ ਬਚਨ ਬੋਲਦਾ, ਜਿਹੜੇ ਕਿ ਇੱਕ ਤੀਰ ਦੀ ਤਰ੍ਹਾਂ ਲੱਗਦੇ ਹਨ। ਐਸੇ ਕਿਉਂਕਿ ਉਹਦਾ ਸੁਭਾਅ ਹੁੰਦਾ, ਉਹ ਮਨ ਦੀ ਮਰਜ਼ੀ ਨਾਲ ਹੀ ਬੋਲ ਪੈਣਾ, ਮਨ ਦੀ ਮਰਜ਼ੀ ਨਾਲ ਹੀ ਸਲਾਹ ਬਣਾਉਣ ਵਾਲੀ, ਮਨ ਦੀ ਮਰਜ਼ੀ ਨਾਲ ਹੀ ਚਲੇ ਤੁਰੇ ਫਿਰਨਾ। ਮਹਾਰਾਜ ਜੀ ਕਹਿੰਦੇ ਉਹਦੀ ਸੰਗਤ ਐਸੀ ਹੁੰਦੀ ਹੈ, ਬਿਰਤੀ ਐਸੀ ਹੁੰਦੀ ਹੈ, ਉਹ ਦੁਖੀ ਹੁੰਦਾ ਰਹਿੰਦਾ। ਗੁਰੂ ਦੇ ਦਰ ਤੇ ਵੀ ਆਉਂਦਾ ਦੁਖੀ ਹੈ। ਜਿਨਾ ਪਿਰਨਾ ਪਿਰ ਕਾ ਸਵਾਦ ਨਾ ਆਇਓ, ਜੋ ਧੁਰ ਲਿਖਿਆ ਸੋ ਕਮਾਏ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਬਾਣੀ ਦਾ ਆਨੰਦ ਨਹੀਂ ਨਾ ਮਾਣਿਆ, ਗੁਰੂ ਨਾਲ ਮੇਲ ਨਹੀਂ ਬਣਾਇਆ, ਗੁਰੂ ਨਾਲ ਪ੍ਰੇਮ ਨਹੀਂ ਕੀਤਾ, ਜਿਨ੍ਹਾਂ ਪਿਰ ਕਾ ਸਵਾਦ ਨਾ ਆਇਓ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਇੱਥੇ ਆਨੰਦ ਨਹੀਂ ਨਾ ਆਇਆ, ਸਮਝ ਲਓ ਕਿ ਉਹਨਾਂ ਦੇ ਧੁਰ ਦੇ ਕਰਮ ਮਾੜੇ ਹਨ। ਜੋ ਧੁਰ ਲਿਖਿਆ ਸੋ ਕਮਾਇਓ, ਫਿਰ ਜਿਵੇਂ ਲਿਖਿਆ ਮਹਾਰਾਜ ਨੇ, ਸਮਝ ਲਓ ਕਿ ਉਵੇਂ ਹੀ ਮਨਮੁਖ ਕਰ ਰਿਹਾ, ਕਮਾ ਰਿਹਾ। ਗੁਰਮੁਖ ਬੀਜੇ ਸੱਚ ਜੰਮੈ, ਸੱਚ ਨਾਮ ਵਪਾਰ। ਪਰ ਗੁਰਮੁਖਾਂ ਦੀ ਬਿਰਤੀ ਅਲੱਗ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਗੁਰੂ ਦੀ ਮੱਤ ਲੈਂਦੇ ਹਨ ਪਿਆਰਿਓ, ਗੁਰੂ ਤੋਂ ਨਾਮ ਰੂਪੀ ਬੀਜ ਬੋਣਾ ਕਰਦੇ ਹਨ। ਜਿਵੇਂ ਇੱਕ ਕਿਸਾਨ ਇੱਕ ਖੇਤੀ ਦੇ ਵਿੱਚ ਬੀਜ ਰੱਖਦਾ ਹੈ ਨਾ, ਜੇ ਨਾ ਰੱਖੇ ਉਹ ਖੇਤੀ ਥੋੜ੍ਹਾ ਉੱਗੇ, ਭਾਵੇਂ ਜਿੰਨਾ ਮਰਜ਼ੀ ਪਾਣੀ ਦੇ ਆਪਣੀ ਖੇਤੀ ਨੂੰ, ਜ਼ਮੀਨ ਨੂੰ ਪਾਣੀ ਦੇਈ ਰੱਖੇ, ਜੇ ਉਹਦੇ ਵਿੱਚ ਬੀਜ ਨਹੀਂ ਰੱਖੇਗਾ ਫਿਰ ਉੱਗੇਗੀ ਨਹੀਂ। ਤੇ ਮਹਾਰਾਜ ਜੀ ਕਹਿੰਦੇ ਗੁਰਮੁਖ ਹੁੰਦਾ ਸਦਾ ਹੀ ਸਤਿਗੁਰੂ ਦੇ ਕੋਲ, ਇੱਥੋਂ ਨਾਮ ਰੂਪੀ ਬੀਜ ਨੂੰ ਬੀਜਣਾ ਕਰਦਾ ਉਹ। ਗੁਰਮੁਖ ਬੀਜੇ ਸੱਚ ਜੰਮੈ। ਮਹਾਰਾਜ ਜੀ ਕਹਿੰਦੇ ਸੱਚ ਰੂਪੀ ਬੀਜ ਜਦੋਂ ਜੰਮਦਾ ਤੇ ਮਹਾਰਾਜ ਜੀ ਕਹਿੰਦੇ ਸੱਚ ਨਾਮ ਵਪਾਰ, ਉਹ ਫਿਰ ਸੱਚੇ ਨਾਮ ਦਾ ਵਪਾਰ ਕਰਦਾ, ਸੱਚੇ ਨਾਮ ਦਾ ਵਪਾਰੀ ਬਣ ਜਾਂਦਾ। ਤੇ ਕਿਉਂ? ਨਾਮ ਤਾਂ ਅਨਮੋਲਕ ਦਾਤ ਹੈ, ਇਹ ਵੱਧਦੀ ਹੈ, ਘਟਦੀ ਨਹੀਂ। ਜਿੰਨਾ ਮਰਜ਼ੀ ਨਾਮ ਵੰਡੀ ਜਾਓ, ਕਿਤੇ ਘਟਦਾ ਥੋੜ੍ਹਾ। ਬਾਣੀ ਜਿੰਨੀ ਮਰਜ਼ੀ ਪੜ੍ਹੀ ਜਾਓ, ਵਿਚਾਰ ਕਰੀ ਜਾਓ, ਵਿਚਾਰ ਨੂੰ ਸਮਝੋ। ਨਿਤ ਨਵੇਂ ਮਹਾਰਾਜ ਜੀ ਬਚਨ ਕਰਦੇ ਹਨ, ਸਾਹਿਬ ਮੇਰਾ ਨੀਤ ਨਵਾਂ, ਨੀਤ ਨਵਾਂ ਸਦਾ ਸਦਾ ਦਾਤਾਰ। ਮਹਾਰਾਜ ਜੀ ਕਹਿੰਦੇ ਗੁਰਸਿੱਖ ਨੂੰ ਸਦਾ ਹੀ ਉਹਦੇ ਦਰਸ਼ਨ ਕਰਨੇ ਚਾਹੀਦੇ ਨੇ ਬਾਣੀ ਦੇ। ਉਹ ਮਾਲਕ, ਉਹ ਪ੍ਰਭੂ, ਉਹ ਮੇਰਾ ਬਾਪੂ, ਮੇਰਾ ਪਰਮਾਤਮਾ ਸਦਾ ਹੀ ਨਿਤ ਨਵੇਂ ਬਚਨ ਕਰਦਾ, ਨਿਤ ਨਵੀਂ ਸਿੱਖਿਆ ਦਿੰਦਾ, ਜਿਹਨੂੰ ਸਿੱਖਿਆ ਨੂੰ ਧਾਰਨ ਕਰਕੇ ਅਸੀਂ ਜ਼ਿੰਦਗੀ ਦੇ ਵਿੱਚ ਜਿਹੜੇ ਕਾਰਜ ਵਿੱਚ ਅਸੀਂ ਆਏ ਹਾਂ, ਉਹ ਕਾਰਜ ਅਸੀਂ ਪੂਰਾ ਕਰ ਸਕਦੇ ਹਾਂ। ਨਹੀਂ ਤਾਂ ਅਧੂਰੇ ਹੀ ਚਲੇ ਜਾਂਦੇ ਹਨ, ਸੰਸਾਰੀ ਕਾਰਜਾਂ ਨੂੰ ਕਰਦੇ ਜ਼ਿੰਦਗੀ ਲੰਘ ਜਾਂਦੀ ਹੈ। ਜਿਹੜਾ ਮਨੋਰਥ, ਜਿਹੜਾ ਕਾਰਜ ਵਾਸਤੇ ਜਨਮ ਲਿਆ ਸੀ, ਉਹ ਤਾਂ ਅਸੀਂ ਭੁੱਲ ਹੀ ਜਾਂਦੇ ਹਾਂ। ਇਹ ਮਹਾਰਾਜ ਜੀ ਕਹਿੰਦੇ ਪਰ ਗੁਰਮੁਖ ਇਹਦਾ ਵਪਾਰ ਕਰਦੇ ਹਨ, ਉਹ ਵਪਾਰ ਕਰਦੇ ਹਨ ਸਭ ਗੁਣਾਂ ਦਾ, ਸੱਚੇ ਨਾਮ ਦੇ ਵਪਾਰੀ ਬਣਦੇ ਹਨ, ਸਹਿਜੇ ਹਰ ਗੁਣ ਗਾਏ। ਇਹ ਮਹਾਰਾਜ ਜੀ ਕਹਿੰਦੇ ਉਹਨਾਂ ਦਾ ਐਸਾ ਸੁਭਾਅ ਬਣ ਜਾਂਦਾ, ਗੁਰਮੁਖ ਬੀਜੇ ਸੱਚ ਜੰਮੈ, ਸੱਚ ਨਾਮ ਵਪਾਰ। ਜੋ ਤਿਤ ਲਾਹੇ ਲਾਇਨ, ਭਗਤੀ ਭਰੇ ਭੰਡਾਰ। ਇਹ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਕੋਲ ਭਗਤੀ ਦੇ ਭੰਡਾਰੇ ਭਰੇ ਹੋਏ ਨੇ, ਖਜ਼ਾਨੇ ਭਰੇ ਹਨ, ਕੋਈ ਤੋਟ ਥੋੜ੍ਹਾ ਹੋਣੀ, ਵੱਧਦਾ ਜਾਂਦਾ, ਧਨ ਤੋਟ ਨਾ ਆਵੇ ਵਾਧੂ ਜਾਈ। ਜੋ ਇਤ ਲਾਹੇ ਲਾਇਨ, ਉਹ ਇਹਦੇ ਵਿੱਚੋਂ ਹੀ ਲਾਹਾ ਲੈਂਦੇ ਹਨ, ਲਾਭ ਖੱਟਦੇ ਹਨ ਜੀ। ਗੁਰਮੁਖ ਸਦਾ ਸੁਹਾਗਣੀ, ਭੈ ਭਗਤ ਸਿੰਗਾਰ। ਤੇ ਮਹਾਰਾਜ ਜੀ ਕਹਿੰਦੇ ਗੁਰਮੁਖ ਸਦਾ ਹੀ ਸੁਹਾਗਣੀ, ਸੁਹਾਗਵੰਤੀ ਇਸਤਰੀ ਸਦਾ ਹੀ ਸੁਹਾਗਣ ਬਣ ਕੇ ਰਹਿੰਦੀ ਹੈ। ਕਿਵੇਂ? ਉਹ ਭਗਤੀ ਰੂਪੀ ਸ਼ਿੰਗਾਰ ਕਰਦੀ ਹੈ। ਜਿਵੇਂ ਇੱਕ ਬਾਹਰਲੀ ਸੁਹਾਗਵੰਤੀ ਇਸਤਰੀ ਸਦਾ ਹੀ ਸੁਹਾਗਣ ਬਣਦੀ ਹੈ, ਕਾਹਦੇ ਵਾਸਤੇ? ਪਤੀ ਦੀ ਖੁਸ਼ੀ ਲੈਣ ਵਾਸਤੇ। ਇਸੇ ਤਰ੍ਹਾਂ ਹੀ ਗੁਰਮੁਖ ਸੁਹਾਗਵੰਤੀ, ਗੁਰਮੁਖ ਗੁਰਸਿੱਖ ਨਾਮ ਬਾਣੀ ਦਾ ਨਾਂ ਸ਼ਿੰਗਾਰ ਕਰਦੇ ਹਨ, ਸ਼ੁਭ ਗੁਣਾਂ ਦਾ। ਭੈ ਭਗਤ ਸ਼ਿੰਗਾਰ, ਉਹਦੇ ਭਉ ਦੇ ਵਿੱਚ ਭਗਤੀ ਦਾ ਸ਼ਿੰਗਾਰ ਕਰਦੇ ਹਨ, ਜਿਹਦੇ ਨਾਲ ਪਤੀ ਪਰਮੇਸ਼ਰ ਖੁਸ਼ ਹੋ ਜਾਂਦਾ ਹੈ। ਅਨਦਿਨ ਰਾਵੈ ਪਿਰ ਆਪਣਾ, ਸੱਚ ਰਖੈ ਉਰ ਧਾਰ। ਉਹ ਦਿਨ ਰਾਤ ਹੀ ਮਹਾਰਾਜ ਜੀ ਕਹਿੰਦੇ ਉਹ ਪਤੀ ਪਰਮੇਸ਼ਰ ਨੂੰ ਚੇਤੇ ਕਰਦੀ ਐਸੀ ਇਸਤਰੀ। ਅਨਦਿਨ ਰਾਵੇ ਪਿਰ ਆਪਣਾ, ਉਹ ਹਰ ਵੇਲੇ ਪਤੀ ਪਰਮੇਸ਼ਰ ਦੇ ਗੁਣਾਂ ਨੂੰ ਧਾਰਨ ਕਰਦੀ। ਆਪਣਾ ਸੱਚ ਰੱਖਿਆ ਉਰ ਧਾਰ। ਮਹਾਰਾਜ ਜੀ ਕਹਿੰਦੇ ਆਪਣੇ ਪੀਰ ਨੂੰ, ਪਤੀ ਨੂੰ ਹਿਰਦੇ ਵਿੱਚ ਵਸਾਉਣਾ ਕਰਦੀ ਹੈ। ਸੱਚ ਰੱਖਿਆ ਉਰ ਧਾਰ, ਸਦਾ ਵਾਸਤੇ ਉਹ ਸੱਚ ਨੂੰ ਹਿਰਦੇ ਵਿੱਚ ਵਸਾਉਂਦੀ ਹੈ। ਜਿਨ੍ਹਾਂ ਪਿਰ ਰਾਵਿਆ ਆਪਣਾ, ਤਿੰਨਾਂ ਵਿਟੋਂ ਬਲ ਜਾਉ। ਮਹਾਰਾਜ ਜੀ ਕਹਿੰਦੇ ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ। ਪਾਤਸ਼ਾਹ ਜੀ ਕਹਿੰਦੇ ਗੁਰੂ ਅਮਰਦਾਸ ਜੀ, ਜਿਨ੍ਹਾਂ ਵਿਟੋਂ ਕੁਰਬਾਨ, ਜਿਨ੍ਹਾਂ ਪਿਰ ਰਾਵਿਆ, ਜਿਨ੍ਹਾਂ ਨੇ ਪਰਮੇਸ਼ਰ ਨੂੰ ਜਪਣਾ ਕੀਤਾ ਭਾਈ, ਸਦਾ ਪਿਰ ਕੈ ਸੰਗ ਰਹੈ, ਵਿੱਚੋਂ ਆਪ ਗਵਾਏ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਅੰਦਰੋਂ ਹਉਮੈ ਨੂੰ, ਆਪੇ ਨੂੰ ਗਵਾਤਾ, ਆਪੇ ਦਾ ਜਿਹੜਾ ਵੱਡਾ ਅੰਦਰ ਕੰਧ ਸੀ, ਦੀਵਾਰ ਸੀ, ਉਹ ਕੱਟ ਲਈ, ਤੋੜ ਲਈ। ਸਦਾ ਪਿਰ ਕੈ ਸੰਗ, ਉਹ ਸਦਾ ਹੀ ਪ੍ਰਭੂ ਉਹਨਾਂ ਦੇ ਸੰਗ ਰਹਿੰਦਾ, ਪ੍ਰਭੂ ਦੇ ਨਾਲ ਸਦਾ ਉਹ ਵਸਦੀਆਂ ਨੇ ਐਸੀਆਂ ਜੀਵ ਰੂਪ ਇਸਤਰੀਆਂ। ਤਨ ਮਨ ਸੀਤਲ ਮੁਖ ਉਜਲੇ, ਪਿਰ ਕੇ ਭਾਏ ਪਿਆਰ। ਫਿਰ ਮਹਾਰਾਜ ਜੀ ਕਹਿੰਦੇ ਤਨ ਮਨ ਸੀਤਲ ਹੋ ਜਾਂਦਾ ਹੈ। ਤਨ ਤੇ ਮਨ ਦੋਵਾਂ ਪੱਖੋਂ ਨਿਮਰਤਾ, ਸੰਤੋਖ, ਧੀਰਜ, ਦਇਆ ਆ ਜਾਂਦੀ ਹੈ ਮਨ ਦੇ ਵਿੱਚ। ਇਹ ਮਨ ਅਤੇ ਤਨ ਦੋਵੇਂ ਸੀਤਲ ਹੁੰਦੇ ਹਨ। ਜਿੰਨਾ ਚਿਰ ਸਾਡਾ ਤਨ ਮਨ ਤਪਦਾ, ਓਨਾ ਚਿਰ ਮਨ ਵੀ ਸਾਡਾ ਤਪਦਾ ਤੇ ਤਨ ਵੀ, ਦੋਵੇਂ ਤਪਦੇ ਹਨ। ਤੇ ਜਦੋਂ ਮਹਾਰਾਜ ਜੀ ਕਹਿੰਦੇ ਅੰਦਰ ਧੀਰਜ ਸੰਤੋਖ ਹੁੰਦਾ ਨਾ, ਨਾਮ ਦੀ ਠੰਡ ਪੈਂਦੀ ਹੈ, ਫਿਰ ਗੁਰਸਿੱਖ ਗੁਰਮੁਖ ਉਹ ਤਪਦੇ ਨਹੀਂ, ਸਦਾ ਹੀ ਸੀਤਲਤਾਈ ਵਿੱਚ, ਠੰਡ ਵਿੱਚ ਆ ਜਾਂਦੇ ਹਨ। ਕਾਹਦੀ ਠੰਡ? ਸੱਚੇ ਨਾਮ ਦੀ ਸ਼ਾਂਤੀ ਠੰਡ ਉਹਨਾਂ ਦੇ ਅੰਦਰ ਦੀ ਤ੍ਰਿਸ਼ਨਾ ਦੀ ਅੱਗ ਨੂੰ ਬੁਝਾ ਦਿੰਦੀ ਹੈ। ਫੁਰਨਿਆਂ ਦੀ ਅੱਗ ਬੁਝ ਜਾਂਦੀ ਹੈ। ਤਨ ਮਨ ਸੀਤਲ ਮੁਖ ਉਜਲੇ, ਉਹਨਾਂ ਦੇ ਮੁਖ ਤੇ ਹੀ ਖੁਸ਼ੀ ਖੇੜਾ ਰਹਿੰਦਾ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਮੁਖ ਉਜਲੇ ਹੋ ਜਾਂਦੇ ਹਨ। ਪਿਰ ਕੇ ਭਾਏ ਪਿਆਰ, ਜਿਨ੍ਹਾਂ ਨੇ ਪਤੀ ਪਰਮੇਸ਼ਰ ਨਾਲ ਪ੍ਰੇਮ ਪਾਇਆ ਹੈ। ਸੇਜ ਸੁਖਾਲੀ ਪਿਰ ਰਵੈ, ਹਉਮੈ ਤ੍ਰਿਸ਼ਨਾ ਮਾਰ। ਤੇ ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਸੇਜ ਫਿਰ ਵਿਛਾਈ ਰੱਖਦੀ ਐ ਐਸੀ ਇਸਤਰੀ। ਪਿਰ ਰਾਵੈ ਹਉਮੈ ਤ੍ਰਿਸ਼ਨਾ ਮਾਰ। ਤੇ ਮਹਾਰਾਜ ਜੀ ਕਹਿੰਦੇ ਹਉਮੈ ਰੂਪੀ ਤ੍ਰਿਸ਼ਨਾ ਰੂਪੀ ਰੋਗ ਨੂੰ ਮਾਰ ਕੇ ਉਹ ਸਦਾ ਹੀ ਪਤੀ ਪਰਮੇਸ਼ਰ ਉਹਦੀ ਸੇਜ ਤੇ ਆਣ ਕੇ ਪ੍ਰਕਾਸ਼ ਹੁੰਦਾ ਹੈ। ਕਰ ਕਿਰਪਾ ਘਰ ਆਇਆ, ਗੁਰ ਕੈ ਹੇਤ ਅਪਾਰ। ਤੇ ਮਹਾਰਾਜ ਜੀ ਕਹਿੰਦੇ ਗੁਰੂ ਦੀ ਬਖਸ਼ਿਸ਼ ਦੇ ਨਾਲ, ਗੁਰੂ ਦੇ ਸਾਥ ਦੇ ਨਾਲ, ਤੇ ਮਹਾਰਾਜ ਜੀ ਕਹਿੰਦੇ ਉਹ ਘਰ ਵਿੱਚ ਆ ਜਾਂਦਾ ਪਿਆਰਿਓ। ਕਰ ਕਿਰਪਾ, ਉਹਨੇ ਕਿਰਪਾ ਕਰਤੀ, ਉਹ ਹਿਰਦੇ ਘਰ ਵਿੱਚ ਆ ਵਸਿਆ। ਵਰ ਪਾਇਆ ਸੁਹਾਗਣੀ ਕੇਵਲ ਏਕ ਮਰਾਰ।
ਫਿਰ ਮਹਾਰਾਜ ਜੀ ਕਹਿੰਦੇ ਸੁਹਾਗਵੰਤੀ ਜੀਵ ਬਣਦਾ। ਉਹ ਜੀਵ ਰੂਪੀ ਸਖੀ ਸੁਭਾਵੰਤੀ ਸੁਹਾਗਵੰਤੀ ਬਣਦੀ ਹੈ ਜਦੋਂ ਵਰ ਪਤੀ ਦੀ ਪ੍ਰਾਪਤੀ ਹੋ ਜਾਂਦੀ ਹੈ, ਪਰਮੇਸ਼ਰ ਦੇ ਨਾਲ ਜਦੋਂ ਮੇਲ ਹੋ ਜਾਂਦਾ, ਕੇਵਲ ਇੱਕ ਮੁਰਾਰ, ਜਦੋਂ ਇੱਕੋ ਹੀ ਮੁਰਾਰੀ ਤੇ ਪ੍ਰਮਾਤਮਾ ਤੇ ਪ੍ਰਭੂ ਤੇ ਉਹਦਾ ਵਿਸ਼ਵਾਸ ਟਿਕ ਜਾਂਦਾ ਹੈ, ਫਿਰ ਉਹ ਸੁਹਾਗਵੰਤੀ ਹੋ ਜਾਂਦੀ ਹੈ। ਸਭੇ ਗੁਨਹ ਬਖਸਾਏ ਲਇਓਨ ਮੇਲੇ ਮੇਲਣਹਾਰ। ਤੇ ਮਹਾਰਾਜ ਜੀ ਕਹਿੰਦੇ ਫਿਰ ਸਾਰੇ ਔਗਣ ਬਖਸ਼ੇ ਜਾਂਦੇ ਹਨ ਜਦੋਂ ਉਹਦੇ ਨਾਲ ਮੇਲ ਬਣ ਗਿਆ ਨਾ, ਹਰੀ ਦੇ ਨਾਲ ਸਾਡਾ ਮਿਲਾਪ ਹੋ ਗਿਆ, ਇੱਕ ਹੋ ਗਏ, ਫਿਰ ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੇ ਮਾਰਗ ਪਾਏ। ਫਿਰ ਐਸੀ ਬਿਰਤੀ ਬਣ ਜਾਂਦੀ, ਪਿਛਲੇ ਗੁਨਾਹਾਂ ਨੂੰ ਮਹਾਰਾਜ ਜੀ ਔਗਣਾਂ ਨੂੰ ਬਖਸ਼ ਦਿੰਦੇ ਹਨ, ਮਾਫ ਕਰ ਦਿੰਦੇ ਹਨ। ਜਿਵੇਂ ਇੱਕ ਬਾਪੂ ਇੱਕ ਬੱਚੇ ਦੇ, ਮਾਂ ਪਿਓ ਬੱਚੇ ਦੇ ਔਗਣਾਂ ਨੂੰ ਢੱਕਦਾ ਹੈ ਨਾ, ਮਾਫ ਕਰ ਦਿੰਦਾ। ਇਸੇ ਤਰ੍ਹਾਂ ਹੀ ਉਹ ਮਾਲਕ ਪ੍ਰਭੂ ਪਿਤਾ ਪਰਮੇਸ਼ਰ ਉਹ ਬਾਬਲ ਸਾਡੇ ਔਗਣਾਂ ਨੂੰ ਫਿਰ ਮਾਫ ਕਰ ਦਿੰਦਾ ਜਦੋਂ ਉਹਦੇ ਨਾਲ ਸਾਡੀ ਬਿਰਤੀ, ਸਾਡੀ ਸੁਰਤੀ, ਸਾਡਾ ਮੇਲ ਹੋ ਜਾਂਦਾ। ਨਾਨਕ ਆਖਣ ਆਖੀਐ ਜੇ ਸੁਨ ਧਰੇ ਪਿਆਰ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਫਿਰ ਬੇਨਤੀ ਕਰਦੇ ਆ, ਨਾਨਕ ਆਖਣ ਆਖੀਐ। ਮਹਾਰਾਜ ਜੀ ਕਹਿੰਦੇ ਨਾਨਕ ਸਦਾ ਹੀ ਉਹਦੇ ਗੁਣਾਂ ਨੂੰ ਆਖਣਾ ਕਰੀਏ, ਗਾਉਣਾ ਕਰੀਏ, ਸਦਾ ਹੀ ਉਹਨੂੰ ਗਾਉਂਦੇ ਰਹੀਏ, ਵਾਰ-ਵਾਰ ਉਹਨੂੰ ਆਖਣਾ ਕਰੀਏ, ਜੇ ਸੁਣ ਧਰੇ ਪਿਆਰ। ਜੇ ਉਹਦੇ ਨਾਲ ਪ੍ਰੇਮ ਹੈ ਨਾ, ਪਿਆਰ ਹੈ, ਤੇ ਕੰਨਾਂ ਨਾਲ ਸੁਣੀਏ ਤੇ ਜੀਭਾਂ ਨਾਲ ਉਹਨੂੰ ਪੜ੍ਹੀਏ ਤੇ ਉਹਨੂੰ ਸਦਾ ਹੀ ਉਹਦੀ ਮਹਿਮਾ ਨੂੰ ਗਾਉਂਦੇ ਰਹੀਏ, ਉਹਦੀ ਉਸਤਤ ਕਰਦੇ ਰਹੀਏ। ਜਿਵੇਂ ਸੰਸਾਰੀ ਗਾਉਣ ਗਾਉਂਦੇ ਰਹਿੰਦੇ ਆ ਨਾ, ਕਿਤੇ ਹੋਏ ਭੱਜੇ ਜਾਂਦੇ ਆ ਆਪਾਂ, ਕਿੰਨੀ ਭੀੜ ਹੈ ਹੁਣ ਦੇਖੋ, ਹੁਣ ਆਪਾਂ ਜਾਂਦੇ ਆ ਨਾ, ਮੇਲਾ ਲੱਗਿਆ ਹੋਇਆ ਉੱਥੇ ਬਹੁਤ ਜ਼ਿਆਦਾ ਭੀੜ ਹੈ, ਕਿਉਂ ਮੈਂ ਤੇ ਗਿਆ ਨਹੀਂ, ਤੇ ਬਹੁਤੇ ਆਣ ਕੇ ਦੱਸਦੇ ਨੇ ਬਹੁਤ ਭੀੜ ਹੈ। ਜਿੱਦਣ ਕੋਈ ਕਲਾਕਾਰ, ਕੋਈ ਸੰਗੀਤਕਾਰ ਉੱਥੇ ਆਉਂਦਾ, ਦੌੜੀ ਜਾਂਦੇ ਹਾਂ ਅਸੀਂ। ਭਾਵੇਂ ਉਹ ਸੰਸਾਰੀ ਗੀਤ ਗਾਉਂਦਾ, ਪਰ ਬਾਣੀ ਦੇ ਜਿਹੜੇ ਗੀਤ ਗਾਉਂਦੇ ਹਨ ਗੁਰਮੁਖ ਜਨ, ਭਗਤ ਜਨ, ਉਹ ਸਦਾ ਹੀ ਫਿਰ ਉਹਦੀ ਗੀਤ ਗਾਉਂਦੇ ਹਨ। ਪਾਤਸ਼ਾਹ ਜੀ ਕਹਿੰਦੇ ਨਾਨਕ ਆਖਣ ਆਖੀਐ, ਵਾਰ-ਵਾਰ ਉਹਨੂੰ ਆਖਣਾ ਕਰੀਏ, ਗਾਉਣਾ ਕਰੀਏ, ਜੇ ਸੁਣ ਧਰੇ ਪਿਆਰ। ਫਿਰ ਉਹ ਪਿਆਰ ਦੇ ਨਾਲ ਸੁਣਨਾ ਵੀ ਕਰਦਾ ਪਰਮੇਸ਼ਰ। ਜਦੋਂ ਪਿਆਰ ਨਾਲ ਉਹਨੂੰ ਗਾਉਂਦੇ ਆ ਨਾ, ਨਿਮਰਤਾ ਦੇ ਵਿੱਚ ਉਹਨੂੰ ਗਾਉਂਦੇ ਆ, ਭਾਵੇਂ ਬਾਣੀ ਪੜ੍ਹ ਕੇ ਗਾ ਲਈਏ, ਭਾਵੇਂ ਕੀਰਤਨ ਕਰਕੇ ਗਾ ਲਈਏ, ਫਿਰ ਉਹ ਸੁਣਦਾ ਵੀ ਹੈ। ਫਿਰ ਇਹ ਨਹੀਂ ਕਿ ਉਹ ਸੁਣਦਾ ਨਹੀਂ, ਕਿਉਂਕਿ ਅਸੀਂ ਬੋਲੇ ਆ ਮਹਾਰਾਜ ਦੀ ਕੰਨ ਅੱਖ ਸਭ ਸਾਰੇ ਪਾਸੇ ਹਨ, ਕਿਉਂਕਿ ਹਰ ਇੱਕ ਨੂੰ ਦੇਖ ਸਕਦਾ, ਸੁਣ ਸਕਦਾ, ਵੇਖ ਸਕਦਾ, ਔਗਣਾਂ ਨੂੰ ਤੱਕ ਸਕਦਾ। ਉਹਦੇ ਅੱਗੇ ਲੁਕਾਈ ਨਹੀਂ ਹੈ, ਲੁੱਕ ਨਹੀਂ ਹੈ। ਅਸੀਂ ਲੁਕਾ ਲੈਂਦੇ ਹਾਂ, ਅਸੀਂ ਭੁਲੇਖਾ ਖਾ ਜਾਂਦੇ ਕਿ ਉਹਦੇ ਤੋਂ ਵੀ ਲੁਕਾ ਸਕਦੇ ਹਾਂ, ਪਰ ਪਿਆਰਿਓ ਮਾਲਕ ਤਾਂ ਦੁਨੀਆ ਨੂੰ ਦੇਖ ਰਿਹਾ, ਸ੍ਰਿਸ਼ਟੀ ਨੂੰ ਤੱਕ ਰਿਹਾ।
ਉਹ ਸਾਰਿਆਂ ਦੇ ਔਗਣਾਂ ਨੂੰ, ਗੁਣਾਂ ਨੂੰ ਵੇਖ ਰਿਹਾ ਹੈ। ਉਹ ਖੁਸ਼ ਹੁੰਦਾ ਹੈ ਪਰਮਾਤਮਾ। ਸਾਡੇ ਕਰਮਾਂ ਦੇ ਅਸੀਂ ਜਦੋਂ ਔਗਣ ਕਰਦੇ ਹਾਂ, ਫਿਰ ਵੀ ਉਹ ਖੁਸ਼ੀ ਚ ਆਉਂਦਾ ਹੈ। ਜਦੋਂ ਗੁਰਸਿੱਖ ਬਾਣੀ ਪੜ੍ਹਦਾ, ਉਹਨੂੰ ਯਾਦ ਕਰਦਾ, ਦ੍ਰਿੜ ਕਰਦਾ, ਫਿਰ ਉਹ ਗੁਰਸਿੱਖਾਂ ਤੋਂ, ਪਿਆਰੇ ਭਗਤਾਂ ਤੋਂ ਖੁਸ਼ੀ ਦੇ ਘਰ ਵਿੱਚ ਆਣ ਕੇ ਉਹਨਾਂ ਦੀ ਝੋਲੀ ਵਿੱਚ ਨਾਮ ਦੀਆਂ ਬਰਕਤਾਂ, ਦਾਤਾਂ ਪਾ ਦਿੰਦਾ ਹੈ। ਅੱਜ ਦੇ ਸ਼ਬਦ ਦੀ ਵਿਚਾਰ ਹੈ ਜੀ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।